ਹੈਲੋ ਦੋਸਤੋ, ਅੱਜ ਅਸੀਂ ਤੁਹਾਨੂੰ ਦੱਸਾਂਗੇ 4 ਤੋਂ 5 ਦਿਨਾਂ ਦੇ ਵਿੱਚ 50,000 ਤੋਂ ਸੈੱਲ 1.5 ਲੱਖ ਤੱਕ ਹੋ ਜਾਣਗੇ। ਤੁਸੀਂ ਪਹਿਲਾਂ ਕੀ ਕਰਨਾ ਹੈ, ਕੜੀ ਪੱਤੇ ਦੇ ਪੱਤੇ ਲੈਣੇ ਆ। ਫਿਰ ਤੁਸੀਂ ਕੀ ਕਰਨਾ ਹੈ, ਫਿਰ ਤੁਸੀਂ ਪਪੀਤੇ ਦੇ ਪੱਤੇ ਵਿੱਚ ਪਾਉਣੇ ਨੇ। ਇਹ ਦੇਖੋ, ਕੜੀ ਪੱਤੇ ਦੇ ਪੱਤੇ ਐਦਾਂ ਤੁਸੀਂ ਇਹਨਾਂ ਨੂੰ ਅਲੱਗ-ਅਲੱਗ ਕਰਕੇ 5 ਤੋਂ 6 ਟਹਿਣੀਆਂ ਵਿੱਚ ਜ਼ਰੂਰ ਪਾ ਲੈਣੀਆਂ। ਇਹਨਾਂ ਨਾਲ ਤੁਹਾਡਾ ਹਾਜ਼ਮਾ ਬਹੁਤ ਹੀ ਵਧੀਆ ਹੋ ਜਾਂਦਾ ਸਹੀ, ਔਰ ਪਲੱਸ ਪਪੀਤੇ ਦੇ ਜੇ ਪੱਤੇ ਆ, ਉਹ ਬਹੁਤ ਹੀ ਵਧੀਆ ਸੈੱਲਾਂ ਦੇ ਉੱਪਰ ਕੰਮ ਕਰਦੇ ਨੇ। ਕੂਮਲੀਆਂ ਮਿਲ ਜਾਣ ਸਭ ਤੋਂ ਵਧੀਆ ਹੈ, ਤੇ ਜੇ ਪੱਤੇ ਵੀ ਮਿਲ ਜਾਣ ਉਹ ਵੀ ਵਧੀਆ ਹੈ। ਤੇ ਫਿਰ ਤੁਸੀਂ ਕੀ ਕਰਨਾ, ਇੱਕ ਗਲਾਸ ਵਿੱਚ ਪਹਿਲਾਂ ਪਾਣੀ ਦਾ ਪਾ ਲੈਣਾ। ਇੱਕ ਗਲਾਸ ਜਦੋਂ ਪਾਣੀ ਦੇ ਵਿੱਚ ਤੁਸੀਂ ਪਾ ਕੇ ਇਹਦਾ ਜੂਸ ਬਣਾਓਗੇ ਨਾ, ਚੰਗੀ ਤਰ੍ਹਾਂ ਇਹਨੂੰ ਰਗੜਨਾ ਹੈ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ। ਵਿੱਚ ਹਲਕਾ ਜਿਹਾ ਨਮਕ ਪਾਉਣਾ ਮਾਸਾ ਕੁ, ਔਰ ਪਾਣੀ ਪਾ ਲੈਣਾ ਇੱਕ ਗਲਾਸ। ਫਿਰ ਤੁਹਾਡਾ ਜਿਉਂ ਇਹਨੂੰ ਚੰਗੀ ਤਰ੍ਹਾਂ ਰਗੜ ਰਗੜ ਕੇ, ਰਗੜ ਰਗੜ ਕੇ ਇਹਨੂੰ ਬਣਾਉਣਾ ਹੈ। ਫਿਰ ਇਹਨੂੰ ਤੁਸੀਂ ਕੀ ਕਰਨਾ, ਸਵੇਰੇ ਖਾਲੀ ਪੇਟ ਇਹਦਾ ਸੇਵਨ ਕਰਨਾ ਹੈ। ਇੱਕ ਗਲਾਸ ਸਵੇਰੇ ਤੁਸੀਂ ਖਾਲੀ ਪੇਟ ਪੀਣਾ ਹੈ, ਇੱਕ ਗਲਾਸ ਦੁਪਹਿਰ ਵੇਲੇ, ਇੱਕ ਗਲਾਸ ਸ਼ਾਮ ਨੂੰ। ਤੁਸੀਂ ਬਣਾ ਕੇ ਵੀ ਰੱਖ ਸਕਦੇ ਜੇ ਦੋ ਟਾਈਮ ਜੋਗਾ, ਤੀਸਰੇ ਟਾਈਮ ਵਾਸਤੇ ਤੁਸੀਂ ਫਿਰ ਬਣਾਉਣਾ ਹੈ ਤੇ ਬਣਾ ਕੇ ਇੱਦਾਂ ਇਹਨੂੰ ਛਾਣ ਲੈਣਾ ਹੈ ਛਾਨਣੀ ਦੇ ਨਾਲ, ਪੌਣੀ ਦੇ ਨਾਲ, ਵਧੀਆ ਤਰੀਕੇ ਦੇ ਨਾਲ। ਫਿਰ ਤੁਸੀਂ ਇਹ ਦਿਹਾੜੀ ਦੇ ਵਿੱਚ ਤਿੰਨ ਵਾਰ ਸੇਵਨ ਕਰ ਲਓ, 100% ਗਰੰਟੀ ਦੇ ਨਾਲ ਤੁਹਾਡਾ ਇਹ ਬਹੁਤ ਹੀ ਵਧੀਆ ਸੈੱਲ ਚਾਰਜ ਹੋ ਜਾਣਗੇ। ਇਹਦੇ ਵਿੱਚੋਂ ਜਿਹੜਾ ਨਿਕਲਣਾ ਨਾ, ਉਹ ਤੁਸੀਂ ਇਹ ਚਮਚੇ ਦੀ ਮਦਦ ਦੇ ਨਾਲ ਇਹਨੂੰ ਬਰਾਬਰ ਦਬਾ ਲੈਣਾ, ਕਿਉਂਕਿ ਅਸਰ ਸਾਰਾ ਇਹਨਾਂ ਦੇ ਵਿੱਚ ਆ, ਪੱਤਿਆਂ ਦੇ ਵਿੱਚ। ਇਹ ਤੁਸੀਂ ਇਹ ਨਹੀਂ ਸੋਚਣਾ ਵੀ ਮਾੜਾ ਜਿਹਾ ਜੂਸ ਨਿਕਲਿਆ ਇਹਨੂੰ ਸੁੱਟ ਦੇਣਾ, ਨਹੀਂ, ਇਹਨੂੰ ਚੰਗੀ ਤਰ੍ਹਾਂ ਇੱਕ ਚਮਚ ਦੀ ਮਦਦ ਦੇ ਨਾਲ ਵਧੀਆ ਤਰੀਕੇ ਦੇ ਨਾਲ ਇਹਨੂੰ ਦਬਾ ਲੈਣਾ, ਕਿਉਂਕਿ ਇਹਦੇ ਵਿੱਚ ਸਾਰਾ ਅਸਰ ਹੁੰਦਾ ਹੈ। ਇਹ ਕਮ ਸੇ ਕਮ ਤੁਸੀਂ ਇੱਕ ਗਲਾਸ ਡੇਲੀ ਪੀਣਾ ਪੀਣਾ ਹੈ। ਤਿੰਨ ਟਾਈਮ ਪੀਓਗੇ ਤੇ 4 ਤੋਂ 5 ਦਿਨ ਦੇ ਵਿੱਚ ਤੁਸੀਂ ਆਪਣੇ ਸੈੱਲ ਚੈੱਕ ਕਰਵਾ ਸਕਦੇ ਜੇ, ਤੇ ਤੁਹਾਡੇ ਬਿਲਕੁਲ 1.5 ਲੱਖ ਤੇ ਸੈੱਲ ਆਰਾਮ ਨਾਲ ਹੋ ਜਾਊਗਾ 4 ਦਿਨ ਦੇ ਵਿੱਚ ਵਿੱਚ। ਇਹ ਤੁਸੀਂ ਇਦਾਂ ਨਹੀਂ ਛੱਡਣਾ, ਇਹਨੂੰ ਚੰਗੀ ਤਰ੍ਹਾਂ ਬਰਾਬਰ ਦਬਾ ਕੇ ਇਹਦਾ ਜੂਸ ਕੱਢ ਲੈਣਾ ਹੈ। ਇਹ ਬਹੁਤ ਵਧੀਆ ਨੁਸਖਾ ਹੈ, ਤੁਸੀਂ ਇੱਕ ਵਾਰ ਪੀਓ ਔਰ ਅੱਗੇ ਵੀ ਸ਼ੇਅਰ ਕਰੋ। 100% ਸਹੀ ਕੰਮ ਕਰਦਾ ਹੈ, ਅਸੀਂ ਆਪ ਖੁਦ ਅਜ਼ਮਾਇਆ ਹੋਇਆ ਹੈ, ਬਹੁਤ ਹੀ ਵਧੀਆ ਹੈ। Thank you.